ਗੁਰੂ ਕਲਗੀਧਰ ਮਹਾਰਾਜ ਜੀ ਨੇ ਜਫਰਨਾਮਾ ਲਿਖਿਆ। ਇੱਕ ਹੋਰ ਪੁਆਇੰਟ ਨੋਟ ਕਰਿਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਿੰਦਗੀ 'ਚ ਔਰੰਗਜ਼ੇਬ ਨੂੰ ਕਦੇ ਔਰੰਗਜ਼ੇਬ ਨਹੀਂ ਕਿਹਾ। ਜਦੋਂ ਕਿਹਾ ਔਰੰਗਾ, ਔਰੰਗ ਦਾ ਮਤਲਬ ਹੁੰਦਾ ਤਖਤ, ਅਰਬੀ ਭਾਸ਼ਾ ਦਾ ਸ਼ਬਦ ਹੈ, ਔਰ ਜੇਬ ਦਾ ਮਤਲਬ ਹੁੰਦਾ ਤਖਤ ਦਾ ਸ਼ਿੰਗਾਰ, ਜਿਹੜਾ ਤਖਤ ਦਾ ਸ਼ਿੰਗਾਰ ਹੋਵੇ। ਗੁਰੂ ਕਲਗੀਧਰ ਮਹਾਰਾਜ ਨੇ ਆਖਿਆ ਤੂੰ ਬੰਦਾ ਤਖਤ ਦਾ ਸ਼ਿੰਗਾਰ ਨਹੀਂ, ਜਾਂ ਜ਼ਿੰਦਗੀ ਚੋਂ ਜੇਬ ਕੱਢ ਦੇ ਜਾਂ ਜ਼ਿੰਦਗੀ ਚੋਂ ਫਰੇਬ ਕੱਢ ਦੇ। ਹੁਣ ਮਹਾਰਾਜ ਨੇ ਜਫਰਨਾਮਾ ਭੇਜਿਆ ਤੇ ਉਹਦੇ ਤੇ ਸਤਿਗੁਰੂ ਨੇ ਲਿਖਿਆ ਔਰੰਗਜ਼ੇਬ, ਜਿਹੜਾ ਦਇਆ ਸਿੰਘ ਨੇ ਜਾ ਕੇ ਦਿੱਤਾ ਸੀ ਨਾ ਹੱਥ ਵਿੱਚ ਔਰੰਗਾਬਾਦ ਜਾ ਕੇ ਜਫਰਨਾਮਾ ਫੜਾਇਆ ਗੁਰੂ ਕਲਗੀਧਰ ਮਹਾਰਾਜ ਦਾ। ਬਾਦਸ਼ਾਹ ਨੇ ਆਖਿਆ ਇਹ ਕੀ? ਦਇਆ ਸਿੰਘ ਨੇ ਆਖਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਤ। ਔਰੰਗਜ਼ੇਬ ਨੇ ਪੜ੍ਹਿਆ, ਉਹਦੇ ਤੇ ਮਹਾਰਾਜ ਨੇ ਲਿਖਿਆ ਤੁਰਾ ਗਰਭ ਭਇ ਅਦਬਾ ਕੌਲੇ ਕੁਰਾਂ ਬਨਿਜ ਦੇ ਸ਼ੁਮਾਰਾ ਰਸਾਨਮ ਹਮਾ। ਸਤਿਗੁਰੂ ਕਹਿੰਦੇ ਜਿਹੜੀ ਤੂੰ ਚਿੱਠੀ ਲਿਖੀ ਆ ਨਾ, ਚਿੱਠੀ ਆਨੰਦਗੜ੍ਹ ਦੇ ਕਿਲੇ ਵਿੱਚ ਜਿਹੜੀ ਤੂੰ ਸਾਨੂੰ ਚਿੱਠੀ ਭੇਜੀ ਸੀ ਘੇਰਾ ਪਾ ਕੇ ਕਿ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਲੇ ਜਾਓ, ਤੁਹਾਡਾ ਵਾਲ ਵੀ ਵਿੰਗਾ ਨਾ ਹੋਵੇਗਾ, ਉਹ ਚਿੱਠੀ ਅੱਜ ਵੀ ਅਸੀਂ ਸਾਂਭੀ ਹੈ, ਸਾਡੇ ਕਮਰ ਕੱਸੇ ਵਿੱਚ ਹੈ। ਵੇਖਣੀ ਚਾਹਵੇਂ? ਤਸ਼ਰੀਫ ਦਰ ਕਸਬੇ ਕਾਂਗੜ ਕੁਨਤ ਵਜਾਂ ਪਸ ਮੁਲਾਕਾਤ ਬਾਹਮ ਸ਼ਵਦ। ਸਤਿਗੁਰੂ ਕਹਿੰਦੇ ਜੇ ਉਹ ਆਪਣੀ ਝੂਠ ਦੀ ਚਿੱਠੀ ਪਲੰਦਾ ਵੇਖਣਾ ਚਾਹੁੰਦਾ ਹੈ, ਅਸੀਂ ਦੀਨੇ ਕਾਂਗੜ ਬੈਠੇ ਆ, ਆ ਤੇਰੇ ਪਾਪਾਂ ਦੀ ਭਰੀ ਪੱਤਰਕਾ ਤੇਰੇ ਸਾਹਮਣੇ ਕਰਾਂਗੇ, ਵੇਖ ਤੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਝੂਠ। ਗੁਰੂ ਕਲਗੀਧਰ ਮਹਾਰਾਜ ਨੇ ਪੱਤਰਕਾ ਸਾਂਭੀ। ਫਿਰ ਮਹਾਰਾਜ ਨੇ ਆਖਿਆ, ਕਹਿੰਦੇ ਔਰੰਗੇ ਮੇਰੇ ਨਾਲ ਲੜਨ ਵਾਲਿਆਂ ਦੀ ਗਿਣਤੀ ਟੋਟਲ ਮੇਰੇ ਸਮੇਤ 43 44 ਜਾਂ 44, ਅਸੀਂ 4 ਨਿਕਲੇ, 40 ਸ਼ਹੀਦ ਹੋਏ। ਤੈਨੂੰ ਸ਼ਰਮ ਆਉਣੀ ਚਾਹੀਦੀ ਸੀ, ਇੰਨਿਆਂ ਕੁ ਬੰਦਿਆਂ ਦੇ ਉੱਪਰ 10 ਲੱਖ ਮੁਲਖਈਆ ਭੇਜਣ ਲੱਗਿਆ, ਡੁੱਬ ਕੇ ਮਰ ਜਾਣ ਨੂੰ 10,000 ਭੇਜ ਦੂੰ, 20,000 ਭੇਜ ਦੂੰ, ਪਰ ਵਜੀਦ ਖਾਨ ਨੂੰ ਪੁੱਛ ਕੇ ਵੇਖ, ਉਹਦੀਆਂ ਨਾਸਾਂ ਥਾਣੀ ਧੂੰਆਂ ਮੇਰੇ ਪੰਥ ਨੇ ਕੱਢ ਕੇ ਰੱਖਿਆ, ਮੇਰੇ ਪੰਥ ਨੇ। ਔਰੰਗਜ਼ੇਬ ਚਿੱਠੀ ਪੜ੍ਹ ਕੇ ਬਿਮਾਰ ਪੈ ਗਿਆ। ਆਖਰ ਮਾਰਚ 1707 ਵਿੱਚ ਔਰੰਗਜ਼ੇਬ ਮਰ ਗਿਆ। ਇੱਥੇ ਮੈਂ ਬੇਨਤੀ ਕਰਦਾ ਹਾਂ, ਉਹ ਬੰਦਾ ਪਾਪੀ ਕਿੱਡਾ ਵੱਡਾ ਸੀ। ਤੁਸੀਂ ਦਿੱਲੀ ਜਾਂਦੇ ਹੋ ਚਾਂਦਨੀ ਚੌਂਕ, ਉਹਨੂੰ ਚਾਂਦਨੀ ਚੌਂਕ ਕਿਉਂ ਕਹਿੰਦੇ ਨੇ? ਔਰੰਗਜ਼ੇਬ ਦੀ ਵੱਡੀ ਧੀ ਹੋਈ ਹੈ, ਉਹਦਾ ਨਾਮ ਸੀਗਾ ਰੌਸ਼ਨ ਆਰਾ। ਉਹ ਜਿਹੜਾ ਤੁਸੀਂ ਚਾਂਦਨੀ ਚੌਂਕ ਕਹਿੰਦੇ ਜੋ ਉਸ ਚੌਂਕ ਵਿੱਚ ਰੌਸ਼ਨ ਆਰਾ ਨੇ ਬਣਾਇਆ ਸੀ ਚਵੱਚਾ। ਜਦੋਂ ਪੂਰਨਮਾਸ਼ੀ ਵਾਲੀ ਰਾਤ ਚੰਦਰਮਾ ਦੀਆਂ ਕਿਰਨਾਂ ਉਹਦੇ ਵਿੱਚ ਪੈਂਦੀਆਂ ਸੀ, ਉਹਦਾ ਅਲੌਕਿਕ ਨਜ਼ਾਰਾ ਵੱਜਦਾ ਸੀ। ਉਹ ਚਵੱਚੇ ਤੋਂ ਇਹਦਾ ਨਾਮ ਬਣ ਗਿਆ ਚਾਂਦਨੀ ਚੌਂਕ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ ਹੈ। ਇਹਦੀ ਇੱਕ ਲੜਕੀ ਸੀ ਜੇਬੁਲ ਨਿਸ਼ਾ, ਇੱਕ ਦਿਨ ਬੈਠੀ ਬਾਗ ਵਿੱਚ ਸ਼ਾਇਰੋ ਸ਼ਾਇਰੀ ਲਿਖ ਰਹੀ ਹੈ। ਇਹਨੇ ਜਾ ਕੇ ਆਖਿਆ ਮੇਰੀ ਧੀ ਕੀ ਕਰਦੀ ਹੈ? ਉਹ ਕਹਿੰਦੀ ਪਿਤਾ ਜੀ ਖੁਦਾ ਦੀ ਯਾਦ ਅੰਦਰ ਚੰਦ ਸ਼ੇਰ ਲਿਖਣ ਡਈ ਆ। ਇਹ ਗੱਲਬਾਤ ਕਰਕੇ ਚਲੇ ਗਿਆ।
ਇਹਨੇ ਜਾਂਦਿਆਂ ਸਾਰ ਆਪਣੇ ਸੈਨਾਪਤੀ ਨੂੰ ਹੁਕਮ ਦਿੱਤਾ ਵੀ ਮੇਰੀ ਧੀ ਰੌਸ਼ਨ ਆਰਾ ਚੁੱਕ ਕੇ ਉਹਨੂੰ ਸਲੀਮਗੜ੍ਹ ਦੀ ਜੇਲ੍ਹ ਵਿੱਚ ਬੰਦ ਕਰ ਦਿਓ। ਮੇਰੀਓ ਧੀਓ, ਮੇਰੀਓ ਭੈਣੋ, 12 ਸਾਲ ਉਹ ਧੀ ਵਿਚਾਰੀ ਸਲੀਮਗੜ੍ਹ ਦੀ ਜੇਲ੍ਹ ਵਿੱਚ ਅੱਡੀਆਂ ਰਗੜ ਰਗੜ ਕੇ ਮਰ ਗਈ। ਬਾਪੂ ਇੱਕ ਦਿਨ ਮਿਲਣ ਵਾਸਤੇ ਨਹੀਂ ਸੀ ਗਿਆ। ਉਹਦੇ ਤੋਂ ਬਾਅਦ ਇਹਨੇ ਆਪਣੇ ਪਿਓ ਨੂੰ ਗ੍ਰਿਫਤਾਰ ਕਰਕੇ ਆਗਰੇ ਦੀ ਜੇਲ੍ਹ ਵਿੱਚ ਬੰਦ ਕੀਤਾ। ਇਹਦੇ ਬਾਪੂ ਨੇ ਚਿੱਠੀ ਲਿਖੀ, ਉਹ ਕਹਿੰਦਾ ਪਿਸਰੇ ਮਨ ਬਹਾਦਰ ਮਨ। ਉਹ ਕਹਿੰਦਾ, ਪਿਸਰ ਕਹਿੰਦੇ ਨੇ ਪੁੱਤਰ ਨੂੰ, ਉਹ ਕਹਿੰਦਾ ਮੇਰਿਆ ਪੁੱਤਰਾ, ਪਿਸਰੇ ਮਨ ਬਹਾਦਰ ਮਨ ਦੀਰੋਜ਼ ਸਾਹਿਬੇ ਲੱਖ ਸਵਾਰ ਬੂਦਮ ਇਮਰੋਜ਼ ਮੁਹਤਾਜੇ ਕਾਸਾਏ ਆਬੰ। ਉਹ ਕਹਿੰਦਾ ਓਏ ਮੇਰਿਆ ਬੱਚਿਆ, ਸ਼ਾਹਜਹਾਨ ਬਾਦਸ਼ਾਹ ਲਿਖਦਾ, ਉਹ ਕਹਿੰਦਾ ਕਿੱਥੇ ਮੈਂ 10 ਲੱਖ ਮੁਲਖਈਏ ਦਾ ਸਿਪਾਹ ਸਲਾਰ ਸੀ, ਅੱਜ ਮੇਰੇ ਕੋਲ ਇੱਕ ਕੌਲੀ ਵੀ ਪਾਣੀ ਪੀਣ ਵਾਸਤੇ ਨਹੀਂ, ਮੇਰੇ ਕੋਲ ਤੁਬਕਾ ਪਾਣੀ ਨਹੀਂ। ਤੇ ਗਾੜੀਓਂ ਮੁੰਡੇ ਔਰੰਗਜ਼ੇਬ ਨੇ ਪਤਾ ਕੀ ਲਿਖਿਆ ਸੀ? ਉਹ ਕਹਿੰਦਾ ਬਾਪੂ ਅਸਲ ਵਿੱਚ ਨਾ ਤੂੰ ਹੋ ਗਿਆ ਬਜ਼ੁਰਗ, ਤੇਰੀ ਗਈ ਮੱਤ ਮਾਰੀ, ਉਹ ਪਾਣੀ ਦੀ ਆਸ ਮੇਰੇ ਕੋਲੋਂ ਰੱਖਦਾ, ਜਿਹੜੀ ਸਿਆਹੀ ਵਿੱਚ ਦੋ ਘੁੱਟਾਂ ਪਾਣੀ ਪਾ ਕੇ ਸਿਆਹੀ ਬਣਾ ਲਈ ਉਹ, ਜੇ ਸਿਆਣਾ ਹੋਣੋ ਤੇ ਉਹ ਦੋ ਘੁੱਟਾਂ ਪੀ ਕੇ ਆਪਣੇ ਲੱਬ ਗਿੱਲੇ ਕਰ ਲੈਂਦਾ। ਮੇਰੀ ਵੱਲੋਂ ਤੜਫ ਕੇ ਮਰ ਜਾ, ਪਰ ਤੈਨੂੰ ਦੋ ਬੂੰਦਾਂ ਪਾਣੀ ਦੀਆਂ ਨਹੀਂ ਭੇਜਾਂਗਾ ਆਗਰੇ ਦੀ ਜੇਲ੍ਹ ਵਿੱਚ। ਸ਼ਾਹਜਹਾਨ ਬਾਦਸ਼ਾਹ ਵਿਚਾਰਾ ਮਰ ਗਿਆ, ਜਿਹਨੇ ਬਾਪੂ ਨੂੰ ਤਰਸਾ ਕੇ ਮਾਰਿਆ, ਜਿਹਨੇ ਆਪਣੀਆਂ ਧੀਆਂ ਨੂੰ ਤਰਸਾ ਤਰਸਾ ਮਾਰਿਆ, ਜਿਹੜਾ ਆਪਣੇ ਵੱਡੇ ਭਰਾ ਦੀ ਹਿੱਕ ਤੇ ਬਹਿ ਕੇ ਆਪਣੇ ਭਤੀਜਿਆਂ ਦੀ ਕਤਲੇਆਮ ਕਰਕੇ ਦਿੱਲੀ ਦੇ ਤਖਤ ਤੇ ਬਹਿੰਦਾ, ਉਹ ਇਨਸਾਫ ਪਸੰਦ ਕਿੱਡਾ ਕੁ ਹੋ ਸਕਦਾ ਸੀ। ਹੁਣ ਬੇਨਤੀ ਕਰਾਂ, ਗੁੱਸਾ ਨਾ ਕਰਿਓ, ਔਰੰਗਜ਼ੇਬ ਕਿਤੇ ਅੱਜ ਹੈ ਨਹੀਂ ਆ, ਵੇਖਣ ਦੀ ਲੋੜ ਆ, ਪੁਸ਼ਾਕੇ ਹੀ ਬਦਲਿਆ, ਬਾਕੀ ਕਰਤੂਤਾਂ ਔਰੰਗਜ਼ੇਬ ਵਾਲੀਆਂ ਹੀ ਆ। ਪੁਸ਼ਾਕੇ ਹੀ ਬਦਲੇ ਆ, ਉਹ ਥੋੜੇ ਬਹੁਤੇ ਕੱਪੜੇ ਬਦਲੇ ਆ, ਕੁੱਲੇ ਵਾਲੀ ਪੱਗ ਬੰਨ੍ਹ ਲੈਂਦਾ ਸੀ, ਇਹ ਸਾਡੇ ਵਰਗੇ ਟੂਟੀ ਵਾਲੀ ਬੰਨਣ ਡੈ ਪਿਆ। ਹੁਣ ਸਾਰਾ ਕੁਝ ਸਾਡੇ ਥੋੜਾ ਠੇਕੇ ਆਇਆ ਵੀ ਢਾਡੀਆਂ ਕਵੀਸ਼ਰਾਂ ਨੇ ਕਹਿਣਾ ਥੋੜੀ ਬਹੁਤੀ ਸਿਰਦਰਦੀ ਤੁਹਾਨੂੰ ਵੀ ਲੈਣੀ ਪਵੇਗੀ। ਜੇ ਪੰਜਾਬ ਪਾਣੀ, ਕਿਰਸਾਨੀ ਤੇ ਜਵਾਨੀ ਬਚਾਉਣੀ ਹੈ ਤੇ ਥੋੜਾ ਬਹੁਤਾ ਭਾਰ ਤੁਹਾਨੂੰ ਵੀ ਦਿਮਾਗ ਤੇ ਪਾਉਣਾ ਪਵੇਗਾ ਭਾਈ। ਤੋ ਸਤਿਕਾਰਯੋਗ ਖਾਲਸਾ ਜੀ, ਮੈਂ ਬੇਨਤੀ ਕਰ ਰਿਹਾ, ਔਰੰਗਜ਼ੇਬ ਦੀ ਮੌਤ ਹੁੰਦੀ ਆ। ਔਰੰਗਜ਼ੇਬ ਦੇ ਤਿੰਨ ਮੁੰਡੇ ਸਨ। ਇੱਕ ਮੁੰਡਾ ਹੈ ਮੁਹੰਮਦ ਮੁਅੱਜ਼ਮ, ਉਹ ਬੈਠਾ ਕਾਬਲ। ਇੱਕ ਮੁੰਡਾ ਹੈ ਮੁਹੰਮਦ ਆਜ਼ਮ, ਜਿਹਨੂੰ ਆਪਾਂ ਕਹਿੰਦੇ ਤਾਰਾ ਆਜ਼ਮ, ਉਹ ਆਪਣੇ ਪਿਤਾ ਦੀ ਡੈੱਡ ਬੋਡੀ ਤੋਂ ਬੈਠਾ 45 ਮੀਲ ਦੂਰ, ਉਹ ਛੇਤੀ ਆ ਗਿਆ। ਉਹਨੇ ਆਪਣੇ ਬਾਪੂ ਦਾ ਕਫਨ ਦਫਨ ਕਰਕੇ ਔਰੰਗਾਬਾਦ ਆਪਣੇ ਪਿਓ ਦੀ ਕਬਰ ਤੇ ਖਲੋ ਕੇ ਆਖਿਆ, ਮੈਂ ਭਾਰਤ ਦੇਸ਼ ਦਾ ਬਾਦਸ਼ਾਹ ਹਾਂ। ਉਹਨੇ ਆਣ ਕੇ ਬਾਪੂ ਦੀਆਂ ਚੀਜ਼ਾਂ ਤੇ ਕਬਜ਼ਾ ਕੀਤਾ। ਪਤਾ ਕਿਹੜੀ ਤੇ? ਹੁਣ ਨੋਟ ਕਰੀ ਚੱਲਿਓ, ਅੱਜ ਦੇ ਸਮੇਂ ਨਾਲ ਕੰਪੈਰੀਜ਼ਨ ਕਰਿਓ। ਬਾਪੂ ਦੇ ਸਰਾਣੇ ਪਈ ਆ ਪੱਥਰ ਦੀ ਮੋਹਰ, ਉਹ ਹਿੰਦੁਸਤਾਨ ਦਾ ਬਾਦਸ਼ਾਹ ਜੇ ਪਿੱਪਲ ਦੇ ਪੱਤੇ ਤੇ ਮੋਹਰ ਲਾ ਦਿੰਦਾ ਸੀ ਤੇ ਪੱਤੇ ਦੀ ਕੀਮਤ ਪਾ ਕੇ ਰੱਖ ਦਿੰਦਾ ਸੀ। ਉਹ ਮੋਹਰ ਪਕੜੀ ਆ ਤਾਰਾ ਆਜਮ ਨੇ, ਇੱਕ ਬਾਪੂ ਦੀ ਛਾਈ ਪੱਗ ਉਹ ਰੱਖੀ ਆਪਣੇ ਸਿਰ ਤੇ। ਉਹਦੇ ਤੋਂ ਬਾਅਦ ਮੋਹਰ ਪਕੜ ਕੇ, ਪੱਗ ਪਕੜ ਕੇ ਆਪਣੇ ਬਾਪੂ ਦੀ ਜਗ੍ਹਾ ਤੇ ਬਹਿ ਕੇ ਉਹਨੇ ਭਾਰਤ ਦੇਸ਼ ਦਾ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ। ਆਦਤਾਂ ਸਾਡੀਆਂ ਵੀ ਤਾਰਾ ਆਜਮ ਵਾਲੀਆਂ ਹੀ ਆ। ਕਿਤੇ ਬਾਪੂ ਚੜ੍ਹਾਈ ਕਰ ਜਾਵੇ ਨਾ ਬਾਪੂ, ਤੇ ਵੱਡੀ ਨਹੁੰ 2-3 ਘੰਟੇ ਨਹੀਂ ਖਬਰ ਬਾਹਰ ਕੱਢਦੀ ਪਈ ਕਿਤੇ ਦਰਾਣੀ ਨੂੰ ਪਤਾ ਨਾ ਲੱਗ ਜਾਵੇ। ਪਹਿਲੋਂ ਬਾਪੂ ਦਾ ATM ਲੱਭੋ ਭਲਾ ਕਿੱਥੇ ਆ, ਫਿਰ ਬਾਪੂ ਦੀ ਕਾਪੀ ਵੇਖੋ ਹਾਂ ਭਲਾ ਕਾਪੀ ਕਿੱਥੇ ਕੁ ਪਈ ਬਾਪੂ ਦੀ। ਫਿਰ ਇਹ ਵੇਖਣਾ ਵੀ ਬਾਪੂ ਨੇ ਕੜਾ ਪਾਇਆ ਸੀ, ਛਾਪ ਪਾਈ ਆ, ਦਰਾਣੀ ਦੇ ਆਉਣ ਤੋਂ ਪਹਿਲੋਂ ਪਹਿਲੋਂ ਇਹ ਤੇ 2-3 ਚੀਜ਼ਾਂ ਗਬਨ ਕਰਾਂ ਹਾਂ, ਬਾਕੀ ਬਾਅਦ ਦੀ ਵੇਖੀ ਜਾਊ। ਕਰਤੂਤਾਂ ਸਾਡੀਆਂ ਵੀ ਤਾਰਾ ਆਜਮ ਵਾਲੀਆਂ ਹੀ ਆ। ਦਰਦ ਦੁਰਦ ਕਿਸੇ ਨਾਲ ਨਹੀਂ ਬਜ਼ੁਰਗੋ ਤੁਹਾਡੇ ਨਾਲ ਹੈਗਾ। ਅੱਖਾਂ ਮੀਟਣ ਤੋਂ ਬਾਅਦ ਇਹ ਤੁਹਾਡੀਆਂ ਕਾਪੀਆਂ ਵੇਂਹਦੇ ਆ, ਬਾਪੂ ਨੇ ਕਿਹੜੀ ਭੜੋਲੀ 'ਚ ਰੱਖੀ ਆ ਕਾਪੀ, ਕਿਹੜੀ ਲੰਬਾਰੀ 'ਚ ਕਾਪੀ ਰੱਖੀ, ਜੇ ਨਹੀਂ ਦੱਸ ਦਿਓ ਭਲਾ। ਤੇ ਜੇ ਕਿਤੇ ਸੱਸ ਵਿਚਾਰੀ ਚੜ੍ਹਾਈ ਕਰ ਜਾਵੇ ਤੇ ਨਹੁੰਆਂ ਪਹਿਲੋਂ ਵਾਲੀਆਂ ਨੂੰ ਪੈਂਦੀਆਂ ਵੀ ਵਾਲੀਆਂ ਲਾਹੀਆਂ ਹਾਂ ਕਿਤੇ ਅੱਗ 'ਚ ਹੀ ਨਾ ਸੜ ਜਾਣ। ਕਿਸੇ ਨੂੰ ਅੱਜ ਦੇ ਇਸ ਸਮੇਂ ਵਿੱਚ 100 ਦੇ ਵਿੱਚੋਂ ਕਿਤੇ ਦੋ ਧੀਆਂ ਪੁੱਤਾਂ ਨੂੰ ਕਿਤੇ ਭਾਵੇਂ ਕਿਤੇ ਬਾਪੂ ਦਾ ਦਰੇਗ ਆਵੇ ਤੇ ਵਿਚਾਰੇ ਮਾਰ ਮਾਰ ਕੇ ਹੱਥ ਪੱਟ ਸਜਾ ਲੈਣ, ਨਹੀਂ ਤੇ ਇਹ ਤੇ ਕਹਿੰਦੇ ਆ ਚਲੋ ਖੰਘ ਬੂਹਿਓਂ ਉੱਠੀ ਖੰਘ, ਨਾ ਆਪ ਸੌਂਦਾ ਸੀ ਨਾ ਸਾਨੂੰ ਸੌਣ ਦਿੰਦਾ। ਇਹ ਅੱਜ ਜਿੰਨਾ ਨਰਾਦਰ ਅਸੀਂ ਆਪਣੇ ਬਜ਼ੁਰਗਾਂ ਦਾ ਕਰ ਰਹੇ ਨਾ, ਜਿੰਨਾ ਨਰਾਦਰ ਅਸੀਂ ਕਰਦੇ ਹਾਂ, ਭਾਵੇਂ ਜਿਉਂਦਿਆਂ ਦਾ ਕਰੀਏ ਚਾਹੇ ਮਰਿਆਂ ਦਾ ਕਰੀਏ, ਜਿਹੜੇ ਮੁੰਡੇ ਨੇ ਜਿਉਂਦੇ ਨੇ ਕਦੇ ਬਾਪੂ ਨੂੰ ਕੱਪ ਚਾਹ ਨਹੀਂ ਪੁੱਛੀ, ਕਿਤੇ ਗਲਾਸ ਪਾਣੀ ਨਹੀਂ ਫੜਾਇਆ, ਉਹ ਛਬੀਲ ਤੇ ਗੱਡੀਆਂ ਦੇ ਥੱਲੇ ਆਉਣ ਨੂੰ ਫਿਰਦਾ, ਜਲ ਛਕ ਕੇ ਜਾਇਓ ਵਾਹਿਗੁਰੂ, ਉਹ ਸ਼ਾਮਾਂ ਤੱਕ ਕੇਤਲੀ ਨਹੀਂ ਛੱਡਦਾ। ਤੇ ਕਿਤੇ ਬਾਪੂ ਘਰ ਵਿਚਾਰਾ ਮੰਗ ਲਵੇ ਨਾ, ਉਹ ਮੁੰਡਿਆ ਆ ਕੱਪ ਕੁ ਪਾਣੀ ਫੜਾ ਦੀਂ ਮੈਨੂੰ ਗਲਾਸੀ 'ਚ, ਮੈਂ ਤੇ ਬਾਪੂ ਫੇਸਬੁੱਕ ਵੇਖਣ ਡਿਆ, ਮੈਂ ਤੇ ਇੰਸਟਾਗ੍ਰਾਮ ਡਿਆ ਵੇਖਣ। ਆਹ ਹਾਲਾਤ ਆ ਸਾਡੇ ਅੱਜ। ਤੇ ਜਿਹੜੀ ਨੂੰਹ ਨੇ, ਮਾਫੀ ਦਿਓ ਮੇਰੇ ਕੋਲ ਭੈਣੋ, ਜਿਹੜੀ ਨੂੰਹ ਨੇ ਸਾਰੀ ਉਮਰ ਕਦੀ ਸੱਸ ਨੂੰ ਪਾਣੀ ਨਹੀਂ ਨਾ ਪੁੱਛਿਆ ਤੇ ਮੜ੍ਹੀਆਂ 'ਚ ਜਾ ਕੇ ਮੱਥਾ ਟੇਕਣ ਲੱਗੀ ਮਾਰ ਮਾਰ ਕੇ ਹੱਥ ਤੇ ਐ ਸਰੀਰ ਨੀਲਾ ਕਰਕੇ ਬਹਿ ਜਾਂਦੀ, ਬੀਬੀਏ ਤੇਰੇ ਤੋਂ ਬਗੈਰ ਮੇਰਾ ਜੀ ਨਹੀਂ ਲੱਗਣਾ।
ਇੱਕ ਗੱਲ ਨੁਕਤੇ ਦੀ ਕਹਾਂ ਬੀਬਾ, ਕਰਨਾ ਕੀ ਤੇ ਕਰ ਤੂੰ ਕੀ ਲਿਆ ਕਰ, ਜਿਹੜੇ ਹਾਲ ਅੰਦਰ ਹੋਵੇ ਮਹਾਰਾਜ ਜੀ, ਉਸੇ ਹਾਲ ਅੰਦਰ ਬੀਬਾ ਜੀ ਲਿਆ ਕਰ। ਉੱਚਾ ਬੋਲਣਾ ਮਾਂ ਨੂੰ ਕਦੇ ਬੋਲੀ, ਮਾਂ ਦੇ ਸਾਹਮਣੇ ਬੁੱਲ੍ਹਾਂ ਨੂੰ ਸੀ ਲਿਆ ਕਰ। ਜੇਕਰ ਦੌਲਤਾਂ ਤੇ ਸ਼ੌਹਰਤਾਂ ਦੀ ਲੋੜ ਤੈਨੂੰ, ਪੈਰ ਧੋ ਕੇ ਮਾਂ ਦੇ ਪੀ ਲਿਆ ਕਰ, ਪੈਰ ਧੋ ਕੇ ਮਾਂ ਦੇ ਪੀ ਲਿਆ ਕਰ।
ਮੇਰੇ ਨੌਜਵਾਨ ਵੀਰੋ, ਇੱਕ ਮੈਂ ਤੁਹਾਨੂੰ ਬੇਨਤੀ ਕਰਦਾ, ਦੂਜੀ ਮੈਂ ਰਚਨਾ ਕਹਿਲਾ ਦੇਣੀ ਜਲਦੀ ਨਾਲ ਹੀ। ਇੱਕ ਹਿੰਦੀ ਦੀ ਛੋਟੀ ਜਿਹੀ ਕਿਤਾਬ ਆ, ਆਮਨਾ ਕਾ ਲਾਲ। ਆਮਨਾ ਮਾਤਾ ਦਾ ਨਾਂ ਹੀ ਤੇ ਲਾਲ ਹੈਗਾ ਹਜ਼ਰਤ ਮੁਹੰਮਦ ਸਾਹਿਬ। ਉਹ ਜਦੋਂ ਆਪਣੀਆਂ ਪੌੜੀਆਂ ਕੋਠੇ ਦੀ ਛੱਤ ਨੂੰ ਚੜ੍ਹਦਾ ਸੀ ਨਾ ਕੋਠੇ ਤੇ ਹਜ਼ਰਤ ਮੁਹੰਮਦ ਸਾਹਿਬ ਜੀ, ਉਹ ਆਪਣੇ ਪੈਰਾਂ ਤੋਂ ਜੋੜਾ ਥੱਲੇ ਲਾਹ ਲੈਂਦੇ ਸੀ। ਉਹਨਾਂ ਦੇ ਸੇਵਾਦਾਰਾਂ ਨੇ ਪੁੱਛਿਆ ਵੀ ਮੁਰਸ਼ਦ ਵਲੀ ਅੱਲਾਹ, ਆਪਣਾ ਜੋੜਾ ਕਿਉਂ ਲਾਹ ਕੇ ਛੱਤ ਤੇ ਚੜ੍ਹਦੇ ਹੋ, ਜੁੱਤੀ ਪਾ ਕੇ ਕਿਉਂ ਨਹੀਂ ਛੱਤ ਤੇ ਚੜ੍ਹਦੇ? ਉਹਨੇ ਜਵਾਬ ਪਤਾ ਕੀ ਦਿੱਤਾ ਹਜ਼ਰਤ ਮੁਹੰਮਦ ਸਾਹਿਬ ਜੀ ਨੇ? ਉਹ ਕਹਿੰਦੇ ਜੁੱਤੀ ਪਾ ਕੇ ਮੈਂ ਛੱਤ ਤੇ ਇਸ ਕਰਕੇ ਨਹੀਂ ਚੜ੍ਹਦਾ ਵੀ ਇਸ ਕਮਰੇ ਦੇ ਵਿੱਚ ਮੇਰਾ ਅੱਲਾ ਬੈਠਾ, ਮੇਰਾ ਅੱਲਾ। ਤੇ ਪੈਰੋਕਾਰਾਂ ਨੇ ਪੁੱਛਿਆ ਵੀ ਅੱਲਾ ਕੌਣ? ਉਹ ਕਹਿੰਦਾ ਮੇਰੀ ਮਾਂ, ਇਸ ਕਮਰੇ ਵਿੱਚ ਮੇਰੀ ਮਾਂ ਦਾ ਪਲੰਘ ਆ, ਮੇਰੀ ਮਾਂ ਇਸ ਕਮਰੇ 'ਚ ਬੈਠੀ ਆ, ਮੈਂ ਨਹੀਂ ਚਾਹੁੰਦਾ ਵੀ ਮੇਰੀ ਮਾਂ ਦੇ ਸਿਰ ਤੋਂ ਮੇਰੇ ਪੈਰ ਦੀ ਜੁੱਤੀ ਉੱਚੀ ਜਾਵੇ। ਤੇ ਜਿਨ੍ਹਾਂ ਘਰਾਂ ਦੇ ਵਿੱਚ ਇਹ ਸਤਿਕਾਰ ਹੋਵੇ ਨਾ, ਮੈਂ ਬੇਨਤੀ ਕਰਦਾ, ਜੇ ਇਹ ਸਤਿਕਾਰ ਜਿਨ੍ਹਾਂ ਘਰਾਂ ਦੇ ਵਿੱਚ ਆ, ਉਹ ਸਮਝ ਲਓ ਘਰ ਨਹੀਂ, ਉਹ ਗੁਰੂਦੁਆਰਾ ਹੈ। ਜਿਨ੍ਹਾਂ ਘਰਾਂ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਆ, ਨੂੰਹ ਚਿੱਟੀ ਚਾਦਰ ਵਿਛਾ ਕੇ ਦਿੰਦੀ, ਬੀਬੀ ਜੀ ਤੁਸੀਂ ਬੈਠੋ, ਮੈਂ ਕਿਰਪਾ ਕਰਕੇ ਰਸੋਈ 'ਚ ਵੜਦੀ ਆ। ਉਹ ਤੇ ਰਸੋਈ 'ਚ ਵੜਨ ਤੋਂ ਪਹਿਲਾਂ 1.5 ਕਿਲੋ ਗੰਢੇ ਲਿਆਣ ਕੇ ਸੱਸ ਅਗਾੜੀ ਰੱਖ ਦਿੰਦੀ, ਤੂੰ ਕੁਤਰ, ਬਾਅਦ 'ਚ ਬਾਕੀ ਕੰਮ ਬਾਅਦ 'ਚ ਵੀ ਨਹੀਂ। ਤੋ ਸਨਮਾਨਯੋਗ ਖਾਲਸਾ ਜੀ, ਇਹ ਬੇਨਤੀ ਕਰ ਰਿਹਾ ਤੁਹਾਡੀ ਖਿਦਮਤ ਵਿੱਚ, ਮੇਰੀ ਆਦਤ ਹੈ ਪ੍ਰਸੰਗ ਦੇ ਨਾਲ ਨਾਲ ਵਰਤਮਾਨ ਸਮੇਂ ਨੂੰ ਲੈ ਕੇ ਚੱਲੋ। ਹੋ ਸਕਦਾ ਤੁਹਾਡੇ ਵਿੱਚੋਂ ਕਿਸੇ ਦੇ ਇੱਕ ਮਨ ਨੂੰ ਲੱਗ ਗਈ ਵੀ ਅੱਜ ਤੋਂ ਬਾਅਦ ਮੈਂ ਮਾਂ-ਬਾਪ ਦੀ ਇੱਜ਼ਤ ਕਰਨੀ, ਮੇਰਾ ਆਉਣਾ ਸਫਲਾ ਹੋ ਜਾਣਾ ਹੈ, ਤੁਹਾਡਾ ਸੁਣਨਾ ਸਫਲਾ ਹੋ ਜਾਣਾ ਹੈ।